ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ ਵੀ ਸਾਰਿਆਂ ਦਾ। ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਸਿੱਧੀ ਬਿਜਾਈ ਤੇ ਵੀਡੀਓ ਬਣਾ ਕੇ ਪਾਓ। ਔਰ ਬਈ ਅੱਜ ਅਸੀਂ ਗੰਨੇ ਵਾਲੇ ਖੇਤਾਂ 'ਚ ਗੰਨਾ ਖਾਲੀ ਕਰਕੇ ਔਰ ਵਿੱਚ ਲੱਗਿਆ ਹੋਇਆ ਪਪਲਰ ਔਰ ਉਹਦੇ 'ਚ ਲੱਗੇ ਆ ਬਈ ਕਣਕ ਦੀ ਬਿਜਾਈ ਕਰਨ। ਤੇ ਅੱਜ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਉਂਦੇ ਆ ਵੀ ਕੀ ਕੀ ਬੇਸਲ ਡੋਜ਼ ਪਾਣੀ ਹੈ, ਕੀ ਕੁਛ ਪਹਿਲਾਂ ਵਾਹੀ ਕੀਤੀ ਹੈ, ਕਿਉਂਕਿ ਚਰਾਂ ਬਣੀਆਂ ਹੁੰਦੀਆਂ ਗੰਨੇ ਵਾਲੇ ਖੇਤ 'ਚ। ਤਾਂ ਅੱਜ ਤੁਹਾਨੂੰ ਲੈ ਕੇ ਚੱਲਦੇ ਆ। ਇਹ ਮਿਲੋ ਬਈ ਆਪਣੇ ਸੁਲਤਾਨ ਨਾਲ। ਤਾਂ ਵੀ ਤੁਹਾਨੂੰ ਸਿੱਧਾ ਸਿੱਧਾ ਇਹ ਦਿਖਾਉਂਦੇ ਆ। ਪਹਿਲਾਂ ਤਾਂ ਆਪਣਾ ਬੀਜ ਨੂੰ ਲਾ ਕੇ ਦਵਾਈ ਨਾਲ ਥੋੜ੍ਹੀ ਜਿਹੀ ਲਾਈ ਹੈ ਕਲੋਰੋ ਔਰ ਨਾਲੇ ਲਾਇਆ ਇੱਕ ਫੰਗੀਸਾਈਡ ਔਰ ਲੱਗੇ ਆ ਫੰਗੀਸਾਈਡ 'ਚ ਪਾਇਆ ਬਈ ਅਸੀਂ ਟੈਬੀਕੋਨਾਜ਼ੋਲ ਦੋ ਪਰਸੈਂਟ ਡੀ ਐਸ ਸੀ ਫੋਮ 'ਚ, ਸਿਸਟਮੈਟਿਕ ਫੰਗੀਸਾਈਡ ਹੈ ਇਹ। ਔਰ ਬੇਸਲ ਡੋਜ਼ 'ਚ ਲੱਗੇ ਆ ਪਾਣ ਇੱਕ ਬੈਗ ਯੂਰੀਆ ਔਰ ਨਾਲ ਇੱਕ ਬੈਗ ਡੀ ਏ ਪੀ। ਔਰ ਦੇਖ ਸਕਦੇ ਹੋ ਤੁਸੀਂ ਗੰਨਾ ਸੀਗਾ ਇਸ 'ਚ ਖੇਤ 'ਚ। ਅੱਜ ਹੈਗੀ ਹੈ ਦਸੰਬਰ ਦੀ ਦੋ ਤਰੀਕ ਔਰ ਵਿੱਚ ਸੀਗਾ ਪਪਲਰ ਔਰ ਚਰਾਂ ਬਣੀਆਂ ਹੋਈ ਸੀ, ਕਿਉਂਕਿ ਬਈ ਗੰਨੇ ਤੇ ਚੜ੍ਹਾਈ ਹੋਈ ਸੀਗੀ ਮਿੱਟੀ। ਔਰ ਇਹਦੇ 'ਚ ਫਿਰ ਦੋਏ ਪਾਸੇ ਨੂੰ ਪਾੜ ਰੂਟਰ ਵੇਟਰ ਮਾਰ ਕੇ ਦੋਹਰਾ ਰੂਟਰ ਔਰ ਸਿੱਧਾ ਗੇਰ ਤੇ ਆ ਬੀਜ ਔਰ ਉੱਪਰੋਂ ਪਾਇਆ ਜਾ ਰਿਹਾ ਖਾਦ। ਔਰ ਇਹਦੀ ਬਈ ਅਸੀਂ ਟੀਲਰਾਂ ਨਾਲ ਵਾਹੀ ਨਹੀਂ ਕਰਨੀ, ਕਿਉਂਕਿ ਅਗਰ ਅਸੀਂ ਟੀਲਰ ਨਾਲ ਜੇ ਵਾਹੀ ਕਰੂੰਗੇ ਤਾਂ ਵੀ ਪਪਲਰ ਦੀ ਜਿਹੜੀ ਜੜ੍ਹਾਂ ਉਹਨਾਂ ਨੇ ਪੱਟ ਜਾਣਾ, ਤਾਂ ਪਪਲਰ ਦੇ ਗਿਰਨ ਦਾ ਖਤਰਾ ਵੀ ਜ਼ਿਆਦਾ ਰਹੂਗਾ ਔਰ ਪਪਲਰਾਂ ਦੀ ਜਿਹੜੀ ਹੈਗੀ ਗਰੋਥ ਵੀ ਰੁਕ ਜਾਣੀ ਹੈ। ਔਰ ਹੁਣ ਬਈ ਦੂਜੇ ਲੋਟ ਵਾਹ ਦੇਣਾ ਇਹ, ਕਿਉਂਕਿ ਇਹ ਜਿਹੜੀ ਦੂਜੀ ਖਾਲੀਆਂ ਜੀ ਬਚੀਆਂ ਹੋਈਆਂ ਹੁਣ, ਤਾਂ ਇਹਨਾਂ ਦੇ ਨਾਲ ਲਾ ਕੇ ਆਪਾਂ ਰੂਟਰ ਫੇਰ ਦੇਣਾ, ਇਹ ਵੀ ਸਾਰਾ ਕੁਝ ਵਧੀਆ ਕਲੀਅਰ ਹੋ ਜਾਊਗਾ। ਔਰ ਬਈ ਐਤਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਥੋੜ੍ਹਾ ਜਿਹਾ ਪਪਲਰ 'ਚ, ਕਿਉਂਕਿ ਬਹੁਤ ਜਿਹੇ ਬੂਟੇ ਬਾਟੇ ਪੱਟੇ ਗਏ ਔਰ ਜਦੋਂ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਕੀ ਬਣਿਆ, ਆਹ ਵਿਚਾਲਿਓ ਪੱਟੇ ਗਏ ਫਿਰ ਉਹ ਤਾਂ ਖੜ੍ਹੇ ਵੀ ਨਹੀਂ ਹੋਏ। ਔਰ ਇੱਕ ਚੀਜ਼ ਹੋਰ ਦਿਖਾਉਣੀ ਤੁਹਾਨੂੰ ਬਈ, ਪਪਲਰਾਂ ਦੀ ਗਰੋਥ 'ਚ ਕਿੰਨਾ ਡਿਫਰੈਂਸ ਹੈ। ਇੱਕ ਦਿਨ ਦੇ ਪਪਲਰ ਲੱਗੇ ਹੋਏ ਆ, ਸਾਰਾ ਕੁਝ ਇੱਕ ਦਿਨ ਦਾ ਹੋਇਆ ਹੋਇਆ। ਇਹ ਗਰੋਥ ਚੈੱਕ ਕਰੋ ਔਰ ਇਹ ਗਰੋਥ ਚੈੱਕ ਕਰੋ। ਇਹ ਬੂਟੇ ਜਿੱਦਾਂ ਦੇ ਲਾਏ ਸੀਗੇ ਉੱਦਾਂ ਹੀ ਖੜ੍ਹੇ ਆ। ਇਹ ਕੀ ਰੀਜ਼ਨ ਰਿਹਾ? ਪਿਛਲੇ ਸੀਜ਼ਨ ਕੀ ਕੀਤਾ ਸੀਗਾ, ਜਦੋਂ ਗੰਨਾ ਵੱਢਿਆ ਸੀਗਾ ਤਾਂ ਇੱਥੇ ਨੂੰ ਰਾਹ ਸੀਗਾ ਗੰਨਾ ਬਾਹਰ ਕੱਢਣ ਦਾ ਔਰ ਇੱਥੇ ਨੂੰ ਵੀ ਟਰੈਕਲੀ ਦੇ ਟਾਇਰ ਜਾਂਦੇ ਸੀਗੇ। ਇਹ ਮਿੱਟੀ ਬਹੁਤ ਠੋਸ ਹੋ ਗਈ ਜੀ ਔਰ ਉਹਦੇ ਕਰਕੇ ਤੁਸੀਂ ਪਪਲਰ ਦੀ ਗਰੋਥ ਚੈੱਕ ਕਰ ਸਕਦੇ ਹੋ, ਬਿਲਕੁਲ ਨਾ ਦੇ ਬਰਾਬਰ ਹੈ। ਜਿਹੋ ਜਿਹੇ ਬੂਟੇ ਲਾਏ ਸੀਗੇ ਤਕਰੀਬਨ ਵਹੋ ਜਿਹੇ ਹੀ ਖੜ੍ਹੇ ਆ। ਆਹ ਚੈੱਕ ਕਰੋ ਬਈ। ਔਰ ਦੂਜੇ ਪਾਸੇ ਦੇਖੋ ਜਿੱਥੇ ਬਈ ਆਪਣਾ ਨੋਰਮਲ ਸੀਗਾ ਖੇਤ, ਜਿੱਥੇ ਵੀ ਟਰੈਲੀ ਦੇ ਟਾਇਰ ਨਹੀਂ ਨਿਕਲੇ ਸੀਗੇ, ਇਹ ਚੈੱਕ ਕਰੋ ਵੀ ਬੂਟਿਆਂ 'ਚ ਕਿੰਨਾ ਫਰਕ ਹੈ। ਹਜੇ ਇਹ ਬਈ ਫਰਵਰੀ 'ਚ ਇੱਕ ਸਾਲ ਦੇ ਪੂਰੇ ਹੋਣੇ ਆ।
ਹਜੇ ਇਹਨਾਂ ਨੂੰ ਦਸ ਕੁ ਮਹੀਨਿਆਂ ਦੇ ਹੋਏ ਆ ਬੂਟੇ ਇਹ, ਔਰ ਆਪਣੀ ਉਹ ਪੌਦ ਤਿਆਰ ਕਰਕੇ ਲਾਈ ਸੀਗੀ, ਇਹ ਕੋਈ ਬਾਹਰੋਂ ਨਹੀਂ ਲਿਆਂਦੀ ਸੀਗੀ, ਔਰ ਬਹੁਤ ਘੱਟ ਖਰਚੇ 'ਚ ਆਪਣੀ ਪੌਦ ਤਿਆਰ ਹੋ ਗਈ ਸੀ। ਇਹਦੇ 'ਚ ਬਈ ਕੁਝ ਬੂਟੇ ਅਸੀਂ ਲਾਏ ਸੀਗੇ ਜਿਹੜੇ ਉਹ ਪੋਲੀ ਬੈਗ 'ਚ ਵੀ ਸੀਗੇ, ਜਿਹੜੇ ਮੈਂ ਥੋੜ੍ਹਾ ਜਿਹਾ ਬਾਅਦ 'ਚ ਲਿਆ ਕੇ ਲਾਉਂਦੇ ਸੀਗੇ, ਔਰ ਉਹਦੀ ਗਰੋਥ ਇਹ ਹੈ। ਇਹ ਵੀ ਜਿੱਦਾਂ ਦੇ ਲਾਏ ਸੀਗੇ, ਬਸ ਇੱਦਾਂ ਵੀ ਖੇਤ ਖਾਲੀ ਨਹੀਂ ਹੈਗਾ, ਬਸ ਹਰੇ ਖੜ੍ਹੇ ਆ। ਔਰ ਗਰੋਥ ਗਰੂਥ ਦੇਖੋ ਇਹਨਾਂ ਦੀ ਕੀ ਕੁਛ ਰਹਿੰਦਾ। ਪਹਿਲੀ ਵਾਰ ਪੋਲੀ ਬੈਗ ਵਾਲੇ ਬੂਟੇ ਲਾਏ ਸੀਗੇ। ਇਹ ਚੈੱਕ ਕਰੋ ਬਈ, ਦੇਖੋ ਕੀ ਰਹਿੰਦਾ। ਬਾਕੀ ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਕਰ ਲਿਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਜੀ।